ਭਾਰਤੀ ਸਟੇਟ ਬੈਂਕ ਦੇ ਆਰਥਿਕ ਸੋਧ ਵਿਭਾਗ ਨੇ ਆਪਣੀ ਰਿਸਰਚ ਰਿਪੋਰਟ ਵਿੱਚ ਦਾਅਵਾ ਕੀਤਾ ਹੈ ਕਿ ਦੇਸ਼ ਦੀ ਆਰਥਿਕ ਆਮਦਨ ਅਸਮਾਨਤਾ ਵਿੱਚ ਕਮੀ ਆਈ ਏ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਇਹ ਅਸਮਾਨਤਾ ਵਿੱਚ ਕਮੀ ਇਸ ਲਈ ਆ ਰਹੀ ਹੈ ਕਿਉਂਕਿ ਪਾਇਦਾਨ ਦੇ ਹੇਠਲੇ ਪੱਧਰ ਵਾਲੇ ਲੋਕ ਹੁਣ ਉੱਪਰ ਉੱਠ ਰਹੇ ਨੇ। ਆਮਦਨ ਅਸਮਾਨਤਾ ਨੂੰ ਮਾਪਣ ਦੇ ਲਈ ਇਸਤੇਮਾਲ ਕੀਤੀ ਜਾਣ ਵਾਲੀ ਗਿਨੀ ਗੁਣਾਂਕ ਦੇ ਮੁਤਾਬਕ ਲੋਕਾਂ ਦੀ ਆਮਦਨ ਅਸਮਾਨਤਾ ਵਿੱਚ ਕਮੀ ਵਿੱਤੀ ਸਾਲ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਦੋ ਹਜ਼ਾਰ ਬਾਈ ਤੇਈ ਦੇ ਦੌਰਾਨ ਸਿਫਰ ਦਸ਼ਮਲਵ ਚਾਰ ਸੱਤ ਦੋ ਤੋਂ ਘਟ ਕੇ ਸਿਫਰ ਦਸ਼ਮਲਵ ਚਾਰ ਸਿਫਰ ਦੋ ਤੇ ਆ ਗਈ ਏ। ਪੇਸ਼ ਹੈ ਇੱਕ ਰਿਪੋਰਟ।
ਭਾਰਤੀ ਸਟੇਟ ਬੈਂਕ ਦੇ ਆਰਥਿਕ ਸੋਧ ਵਿਭਾਗ ਦੀ ਰਿਪੋਰਟ ਮੁਤਾਬਕ ਲੋਕਾਂ ਦੀ ਆਮਦਨ ਵਧਣ ਅਤੇ ਭਾਰਤੀ ਮੱਧ ਵਰਗ ਦੀ ਸਥਿਤੀ ਮਜ਼ਬੂਤ ਹੋਣ ਕਾਰਨ ਲੋਕਾਂ ਦੀ ਆਮਦਨ ਅਸਮਾਨਤਾ ਵਿੱਚ ਕਮੀ ਆਈ ਹੈ। ਐਸ ਬੀ ਆਈ ਦੀ ਖੋਜ ਰਿਪੋਰਟ ਵਿੱਚ ਮਹਿਲਾ ਕਿਰਤ ਸ਼ਕਤੀ ਦੀ ਵੱਧਦੀ ਭਾਗੀਦਾਰੀ, ਐਮ ਐਸ ਐਮ ਈ ਦੇ ਆਮਦਨ ਪੱਧਰ ਵਿੱਚ ਸਪਸ਼ਟ ਵਾਧਾ ਅਤੇ ਕੋਵਿਡ ਮਹਾਮਾਰੀ ਦੇ ਬਾਅਦ ਬਦਲਦੇ ਖਪਤ ਰੁਝਾਨ ਨੂੰ ਵੀ ਦਿਖਾਇਆ ਗਿਆ ਹੈ। ਭਾਰਤੀ ਸਟੇਟ ਬੈਂਕ ਗਰੁੱਪ ਦੇ ਮੁੱਖ ਆਰਥਿਕ ਸਲਾਹਕਾਰ ਸੌਮਿਆ ਕਾਂਤੀ ਘੋਸ਼ ਨੇ ਕਿਹਾ ਹੈ ਕਿ ਵਸੂਲੀ ਦੇ ਆਕਾਰ ਜਾਂ ਵੱਧਦੀ ਅਸਮਾਨਤਾ ਦੀਆਂ ਦਲੀਲਾਂ ਭਾਰਤੀ ਸੰਦਰਭ ਵਿੱਚ ਮਿਥਿਹਾਸ ਬਣੇ ਹੋਏ ਨੇ। ਇੱਕ ਰਿਪੋਰਟ ਵਿੱਚ ਕਈ ਖੋਜਾਂ ਦੇ ਆਧਾਰ ਤੇ ਇਸ ਨੂੰ ਵਿਸਥਾਰ ਨਾਲ ਸਮਝਾਇਆ ਗਿਆ ਹੈ। ਵਿਅਕਤੀਆਂ ਦੀ ਟੈਕਸਯੋਗ ਆਮਦਨ ਤੋਂ I T R data ਦੀ ਵਰਤੋਂ ਕਰਕੇ ਗਿਨੀ ਨੂੰ ਐਫੀਸ਼ੀਐਂਟ ਪੈਮਾਨੇ ਨਾਲ ਪਤਾ ਚੱਲਦਾ ਹੈ ਕਿ ਭਾਰਤੀ ਟੈਕਸ ਦਾਤਾਵਾਂ ਦੀ ਔਸਤ ਆਮਦਨ ਵਿੱਤੀ ਸਾਲ ਦੋ ਹਜ਼ਾਰ ਚੌਦਾਂ ਵਿੱਚ ਚਾਰ ਦਸ਼ਮਲਵ ਛੇ ਲੱਖ ਰੁਪਏ ਤੋਂ ਵੱਧ ਕੇ ਵਿੱਤੀ ਸਾਲ ਦੋ ਹਜ਼ਾਰ ਬਾਈ ਵਿੱਚ ਤੇਰਾਂ ਲੱਖ ਰੁਪਏ ਹੋ ਗਈ ਹੈ, ਜੋ ਦਰਸਾਉਂਦੀ ਹੈ ਕਿ ਸਮੁੱਚੇ ਤੌਰ ਤੇ ਸਮਾਜ ਦੀ ਆਮਦਨ ਵਧੀ ਹੈ। ਵਿੱਤੀ ਸਾਲ ਦੋ ਹਜ਼ਾਰ ਚੌਦਾਂ ਵਿੱਚ ਸਾਢੇ ਤਿੰਨ ਲੱਖ ਰੁਪਏ ਤੋਂ ਘੱਟ ਆਮਦਨ ਸਮੂਹ ਨਾਲ ਸੰਬੰਧਿਤ ਵਿਅਕਤੀਗਤ I T R return ਦਾਖਲ ਕਰਨ ਵਾਲਿਆਂ ਵਿੱਚੋਂ ਛੱਤੀ ਦਸ਼ਮਲਵ ਤਿੰਨ ਫੀਸਦ ਨੇ ਇਸ ਸਮੂਹ ਨੂੰ ਛੱਡ ਦਿੱਤਾ ਹੈ ਤੇ ਉੱਪਰ ਦੇ ਵੱਲ ਨੂੰ ਸ਼ਿਫਟ ਹੋ ਗਏ ਨੇ। ਤਿੰਨ ਦਸ਼ਮਲਵ ਪੰਜ ਲੱਖ ਰੁਪਏ ਤੋਂ ਘੱਟ ਆਮਦਨੀ ਵਾਲੇ ਲੋਕਾਂ ਵਿੱਚ ਆਮਦਨ ਅਸਮਾਨਤਾ ਵਿੱਤੀ ਸਾਲ ਦੋ ਹਜ਼ਾਰ ਚੌਦਾਂ ਵਿੱਚ ਘਟ ਕੇ ਇੱਕੀ ਦਸ਼ਮਲਵ ਅੱਠ ਫੀਸਦ ਤੋਂ ਵਿੱਤੀ ਸਾਲ ਦੋ ਹਜ਼ਾਰ ਇੱਕੀ ਵਿੱਚ ਪੰਦਰਾਂ ਦਸ਼ਮਲਵ ਅੱਠ ਫੀਸਦ ਹੋ ਗਈ ਹੈ। ਸਧਾਰਨ ਸ਼ਬਦਾਂ ਵਿੱਚ ਇਸ ਦਾ ਮਤਲਬ ਇਹ ਹੈ ਕਿ ਇਸ ਸੱਤ ਸਾਲਾਂ ਦੀ ਮਿਆਦ ਦੌਰਾਨ ਆਬਾਦੀ ਦੀ ਤੁਲਨਾ ਵਿੱਚ ਕੁੱਲ ਆਮਦਨ ਵਿੱਚ ਇਸ ਆਮਦਨ ਸਮੂਹ ਦੀ ਹਿੱਸੇਦਾਰੀ ਸੋਲਾਂ ਫੀਸਦ ਵਧੀ ਹੈ। ਦਸ ਕਰੋੜ ਰੁਪਏ ਤੱਕ ਦੀ ਕੁੱਲ ਆਮਦਨ ਵਾਲੀਆਂ ਲਗਭਗ ਵੀਹ ਫੀਸਦ ਸਰਗਰਮ ਫਰਮਾਂ ਨੇ ਆਪਣੀ ਆਮਦਨ ਵਿੱਚ ਵਾਧਾ ਕੀਤਾ ਹੈ। ਬਿਊਰੋ ਰਿਪੋਰਟ, ਦੂਰਦਰਸ਼ਨ ਸਮਾਚਾਰ, JALANDHAR.